ਸਿਰਫ ਇੱਕ ਔਰਤ ਦੀ ਕਹਾਣੀ ਹੈ ਸਾਰੇ ਬ੍ਰਹਮੰਡ 'ਚ, ਉਹ ਹੈ ਰਜਨੀ, ਜਿਹਦੇ ਬਾਪ ਨੇ ਉਹਨੂੰ ਇੱਕ ਕੋਹੜੀ ਨਾਲ ਵਿਆਹਤਾ। ਉਹ ਕਹਿੰਦੀ, ਧੰਨਵਾਦ ਪਿਤਾ ਜੀ, ਗੁਰੂ ਜੋ ਤੁਧ ਭਾਵੇ, ਰਾਜ ਕਰੇ ਤੋ ਕਿਆ ਵਡਿਆਈ, ਭੀਖ ਮੰਗਾਵੇ ਤੋ ਕਿਆ ਘਟ ਜਾਈ। ਇਹ ਰਜਨੀ ਦੀ ਸੋਚ ਹੈ। ਉਹ ਕੋਹੜੀ ਨੂੰ ਲੈ ਕੇ ਗਈ, ਸੇਵਾ ਕੀਤੀ, ਵਾਹਿਗੁਰੂ ਵਾਹਿਗੁਰੂ ਕੀਤਾ ਤੇ ਇੱਕ ਦਿਨ ਐਸਾ ਚਮਤਕਾਰ ਹੋਇਆ, ਉਹ ਦੁੱਖ ਭੰਜਨੀ ਬੇਰੀ ਥੱਲੇ ਜਾ ਕੇ ਉਹ ਠੀਕ ਹੋ ਗਿਆ। ਐਡਾ ਖੂਬਸੂਰਤ ਜਵਾਨ ਨਿਕਲਿਆ ਤੇ ਉਹੀ ਧੀ ਪਾਣੀ ਭਰ ਕੇ ਅੱਜ ਆਪਣੇ ਪਿਓ ਨੂੰ ਪਿਆਉਣ ਜਾਂਦੀ ਹੈ, ਜਿਹੜਾ ਅਧਰੰਗ ਨਾਲ ਪਿਆ ਹੈ। ਔਰ ਆਪਣੀ ਧੀ ਨੂੰ ਕਹਿੰਦਾ, ਧੀਏ, ਮੈਨੂੰ ਮਾਫ ਕਰ ਦੇ। ਔਰ ਉਹ ਧੀ ਪਾਣੀ ਪਿਆਉਂਦੀ, ਅੱਖਾਂ 'ਚ ਉਹਦੇ ਹੰਝੂ ਆਉਂਦਾ ਹੈ। ਉਹ ਸੀਨ ਮੈਂ ਕੀਤਾ ਨਹੀਂ, ਉਹ ਮੈਂ I was trembling while doing the scene. ਤੇ ਮੈਂ ਨਾ ਉਹ ਸੋਚ ਰਿਹਾ ਸੀ ਕਿ ਔਰਤ ਦਾ ਕਿੱਡਾ ਵੱਡਾ ਦਿਲ, ਕਿੱਥੋਂ ਔਰਤ ਚੱਲ ਕੇ ਕਿੱਥੇ ਆਈ। ਅੱਜ ਇਹ ਫਿਲਮ ਜਿੱਦਣ ਰਿਲੀਜ਼ ਹੋਊਗੀ, ਮੈਂ ਆਮ ਸ਼ੋਰ, ਮੈਨੂੰ ਪਤਾ ਨਹੀਂ ਪੰਜਾਬੀਆਂ ਦਾ ਕਿਹੋ ਜਿਹਾ ਦਿਮਾਗ ਹੋ ਗਿਆ, ਮੈਂ ਤਾਂ ਗੱਲ ਕਹਿੰਦੇ ਮੈਨੂੰ ਐਂ ਲੱਗਦਾ ਮੈਂ ਕਿੱਦਾਂ ਕਹਾਂ ਕਿ ਸ਼ਾਇਦ ਪਤਾ ਲੱਗੂਗਾ ਕਿ ਧੀ ਭੈਣ ਹੁੰਦੀ ਕੀ ਹੈ ਤੇ ਕਿੰਨੀ ਕੁ ਸੰਭਾਲ ਕੇ ਰੱਖਣ ਵਾਲੀ ਹੈ। ਸਿਰਫ ਇੱਕ ਔਰਤ ਦੀ ਕਹਾਣੀ ਹੈ ਸਾਰੇ ਬ੍ਰਹਮੰਡ 'ਚ, ਉਹ ਹੈ ਰਜਨੀ, ਜਿਹਦੇ ਬਾਪ ਨੇ ਉਹਨੂੰ ਇੱਕ ਕੋਹੜੀ ਨਾਲ ਵਿਆਹਤਾ। ਉਹ ਕਹਿੰਦੀ, ਧੰਨਵਾਦ ਪਿਤਾ ਜੀ, ਗੁਰੂ ਜੋ ਤੁਧ ਭਾਵੇ, ਰਾਜ ਕਰੇ ਤੋ ਕਿਆ ਵਡਿਆਈ, ਭੀਖ ਮੰਗਾਵੇ ਤੋ ਕਿਆ ਘਟ ਜਾਈ। ਇਹ ਰਜਨੀ ਦੀ ਸੋਚ ਹੈ। ਉਹ ਕੋਹੜੀ ਨੂੰ ਲੈ ਕੇ ਗਈ, ਸੇਵਾ ਕੀਤੀ, ਵਾਹਿਗੁਰੂ ਵਾਹਿਗੁਰੂ ਕੀਤਾ ਤੇ ਇੱਕ ਦਿਨ ਐਸਾ ਚਮਤਕਾਰ ਹੋਇਆ, ਉਹ ਦੁੱਖ ਭੰਜਨੀ ਬੇਰੀ ਥੱਲੇ ਜਾ ਕੇ ਉਹ ਠੀਕ ਹੋ ਗਿਆ। ਐਡਾ ਖੂਬਸੂਰਤ ਜਵਾਨ ਨਿਕਲਿਆ ਤੇ ਉਹੀ ਧੀ ਪਾਣੀ ਭਰ ਕੇ ਅੱਜ ਆਪਣੇ ਪਿਓ ਨੂੰ ਪਿਆਉਣ ਜਾਂਦੀ ਹੈ, ਜਿਹੜਾ ਅਧਰੰਗ ਨਾਲ ਪਿਆ ਹੈ। ਔਰ ਆਪਣੀ ਧੀ ਨੂੰ ਕਹਿੰਦਾ, ਧੀਏ, ਮੈਨੂੰ ਮਾਫ ਕਰ ਦੇ। ਔਰ ਉਹ ਧੀ ਪਾਣੀ ਪਿਆਉਂਦੀ, ਅੱਖਾਂ 'ਚ ਉਹਦੇ ਹੰਝੂ ਆਉਂਦਾ ਹੈ। ਉਹ ਸੀਨ ਮੈਂ ਕੀਤਾ ਨਹੀਂ, ਉਹ ਮੈਂ I was trembling while doing the scene. ਤੇ ਮੈਂ ਨਾ ਉਹ ਸੋਚ ਰਿਹਾ ਸੀ ਕਿ ਔਰਤ ਦਾ ਕਿੱਡਾ ਵੱਡਾ ਦਿਲ, ਕਿੱਥੋਂ ਔਰਤ ਚੱਲ ਕੇ ਕਿੱਥੇ ਆਈ। ਅੱਜ ਇਹ ਫਿਲਮ ਜਿੱਦਣ ਰਿਲੀਜ਼ ਹੋਊਗੀ, ਮੈਂ ਆਮ ਸ਼ੋਰ, ਮੈਨੂੰ ਪਤਾ ਨਹੀਂ ਪੰਜਾਬੀਆਂ ਦਾ ਕਿਹੋ ਜਿਹਾ ਦਿਮਾਗ ਹੋ ਗਿਆ, ਮੈਂ ਤਾਂ ਗੱਲ ਕਹਿੰਦੇ ਮੈਨੂੰ ਐਂ ਲੱਗਦਾ ਮੈਂ ਕਿੱਦਾਂ ਕਹਾਂ ਕਿ ਸ਼ਾਇਦ ਪਤਾ ਲੱਗੂਗਾ ਕਿ ਧੀ ਭੈਣ ਹੁੰਦੀ ਕੀ ਹੈ ਤੇ ਕਿੰਨੀ ਕੁ ਸੰਭਾਲ ਕੇ ਰੱਖਣ ਵਾਲੀ ਹੈ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।